ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ, ਜਿਹੜੇ ਸੂਟ ਲੈ ਕੇ ਆਈ ਹਾਂ, ਮੋਸਟ ਤਾਂ ਵੀਡੀਓ ਤਾਂ ਅੱਜ ਦੀ ਰਹੂਗੀ ਟੈਬੀ ਲਾਈਨਿੰਗ ਦੇ ਉੱਤੇ, ਕਿਉਂਕਿ ਇੰਨਾ ਜ਼ਿਆਦਾ ਸੋਹਣਾ ਇਹ ਫੈਬਰਿਕ ਆਇਆ ਵਾ ਤੇ ਚਾਰੇ ਪਾਸੇ ਬਸ ਇਹਦੀਆਂ ਹੀ ਗੱਲਾਂ ਹੋ ਰਹੀਆਂ ਨੇ, ਟੈਬੀ ਲਾਈਨਿੰਗ ਤੇ ਲੈ ਕੇ ਆਓ ਜੀ, ਟੈਬੀ ਲਾਈਨਿੰਗ ਤੇ। ਪਹਿਲਾਂ ਵੀ ਆਪਾਂ ਇੱਕ ਸੈੱਟ ਲੈ ਕੇ ਆਏ ਸੀ, ਜਾਣੀ ਕਿ ਸੈੱਟ ਉਹ ਕਾਫੀ ਆਏ ਸੀ ਆਪਣੇ ਕੋਲੇ, ਪਰ ਇੱਕ ਸੈੱਟ ਮੈਂ ਸ਼ੋਅ ਕੀਤਾ ਸੀ ਕਿਉਂਕਿ ਸਾਰੇ ਉਹਦੇ ਨਾਲ ਦੀ ਸੀ। ਬਹੁਤ ਵਧੀਆ ਰਿਸਪੌਂਸ ਮਿਲਿਆ ਸੀ, ਬਹੁਤ ਵਧੀਆ ਪਿਆਰ ਦਿੱਤਾ ਸੀ। ਉਹ ਤੇਰੇ ਤਿੰਨ ਚਾਰ ਜਿਹੜੇ ਮੇਰੇ ਸੈੱਟ ਸੀ ਉਹ ਬਸ ਵੀਡੀਓ ਪੈਣ ਸਾਰ ਹੀ ਚਲੇ ਗਏ ਸੀ। ਉਹਦੇ ਤੇ ਹੀ same new colour chart add on ਹੋ ਕੇ ਆ ਗਏ ਨੇ, ਉਹਦੇ ਵਿੱਚ ਬਹੁਤ ਸੋਹਣੇ ਕਲਰ ਆ ਗਏ ਨੇ। ਸਾਰਾ ਬੇਸ ਰਹੂਗਾ ਟੈਬੀ ਲਾਈਨਿੰਗ ਦਾ। ਉਹ ਤੋਂ ਪਹਿਲਾਂ ਮੈਂ ਥੋੜੇ ਜਿਹੇ ਪੀਸ ਤੁਹਾਨੂੰ ਦਿਖਾਉਂਗੀ ਥ੍ਰੈਡ ਵਰਕ ਦੇ ਉੱਪਰ। ਭੈਣਾਂ ਦੀ ਡਿਮਾਂਡ ਆ ਰਹੀ ਹੈ ਵੀ ਤੁਸੀਂ ਆਪਦੇ ਸੂਟ ਰੈਡੀ ਕਰਵਾਓ ਹਨਾ, ਥ੍ਰੈਡ ਵਰਕ ਦੇ ਲੈ ਕੇ ਆਓ। ਰੈਡੀ ਹੁੰਦੇ ਨੇ, ਜਿੱਦਾਂ ਦੀਆਂ ਭੈਣਾਂ ਡਿਮਾਂਡ ਕਰਦੀਆਂ ਨੇ ਜਾਂ ਜਿੱਦਾਂ ਦਾ ਉਹ ਭਾਲਦੀਆਂ ਨੇ ਡਿਜ਼ਾਈਨ, ਰੈਡੀ ਹੋ ਕੇ ਜਾਂਦੇ ਨੇ। ਬਸ ਇਹਨਾਂ ਦੀਆਂ ਵੀਡੀਓਜ਼ ਪਾਉਣ ਦਾ ਟਾਈਮ ਨਹੀਂ ਮਿਲਦਾ, ਕਿਉਂਕਿ ਆਹ ਵਾਲੀ ਵੈਰਾਈਟੀ ਹੀ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ ਜੀ, ਇਹ ਲਗਾਤਾਰ ਚੱਲਦੀ ਰਹਿੰਦੀ ਆ। ਤਾਂ ਕਰਕੇ ਇਹਨਾਂ ਲਈ ਸਪੈਸ਼ਲ ਵੀਡੀਓ ਬਣਾਉਣ ਦਾ ਬਸ ਟਾਈਮ ਹੀ ਨਹੀਂ ਲੱਗਦਾ ਤੇ ਨਾਲ ਦੀ ਨਾਲ ਇਹ ਪੈਕ ਕਰਕੇ ਅਸੀਂ ਭੇਜਣ ਵਾਲੇ ਬਣ ਜਾਂਦੇ ਆ। ਪਰ ਇਹ ਵਾਲੇ ਸੂਟ ਹਜੇ ਆਪਣੇ ਕੋਲ ਪਏ ਨੇ, ਇਹਨਾਂ ਦਾ ਆਰਡਰ ਹਜੇ ਲੱਗਿਆ ਨਹੀਂ ਹੈਗਾ, ਰੈਡੀ ਹੋਏ ਪਏ ਨੇ ਜਿਹੜੀ ਭੈਣ ਨੇ ਮੰਗਵਾਉਣੇ ਨੇ, ਤੇ ਤਾਂ ਕਰਕੇ ਮੈਂ ਇਹਨਾਂ ਦੀ ਵੀਡੀਓ ਪਾਉਣ ਲੱਗੀ ਹਾਂ। ਤੇ ਦੋ ਸੂਟ ਆਪਣੇ ਕੋਲ ਵੈਸੇ ਰੈਡੀ ਹੋਏ ਹੋਏ ਨੇ, ਉਹਨਾਂ ਨਾਲ ਦੁਪੱਟੇ ਲਾ ਕੇ ਜਿਹੜੀ ਭੈਣ ਨੇ ਉਹ ਲੈਣੇ ਹੋਣ ਉਹ ਵੀ ਲੈ ਸਕਦੇ ਨੇ। ਯਾਨੀ ਕਿ ਚਾਰ ਸੂਟ ਮੈਂ ਥ੍ਰੈਡ ਵਰਕ ਦੇ ਪਹਿਲਾਂ ਮੈਂ ਸਟਾਰਟਿੰਗ ਦੇ ਵਿੱਚ ਦਿਖਾਉਂਗੀ, ਬਾਕੀ ਫਿਰ ਜਿਹੜੀ ਅੱਜ ਦੀ ਹੈਗੀ ਹੋਈ ਆ ਟੈਬੀ ਲਾਈਨਿੰਗ ਦੇ ਉੱਪਰ ਜਿਹੜਾ ਬੇਸ ਆਇਆ ਵਾ ਬਹੁਤ ਸੋਹਣਾ, ਉਹ ਦਿਖਾਉਂਗੀ ਸੂਟ। ਤੇ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਂਦੇ ਨੇ ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾਉਣਾ, ਕਿਸੇ ਵੀ ਤਰ੍ਹਾਂ ਦੇ ਤੁਸੀਂ ਸੂਟ ਰੈਡੀ ਕਰਵਾਉਣੇ ਆ, ਥ੍ਰੈਡ ਵਰਕ ਦਾ ਕੰਮ, ਆਰੀ work, hand work, hand paint, ਜਿੱਦਾਂ ਦਾ ਮਰਜ਼ੀ ਕੰਮ ਤੁਸੀਂ ਕਰਵਾਉਣਾ, ਬੇਫਿਕਰ ਹੋ ਕੇ ਆਪਣੇ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਤੁਸੀਂ ਉਹ ਆਰਡਰ ਆਪਣੇ ਰੈਡੀ ਕਰਵਾ ਕੇ ਘਰ ਤੱਕ ਪਹੁੰਚਦੇ ਕਰਵਾ ਸਕਦੇ ਹੋ। ਤੇ ਚਲੋ ਜੀ, ਦਿਖਾਉਂਦੀ ਹਾਂ ਅੱਜ ਦੇ ਸੂਟ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ। ਬਾਕੀ ਸਟਿਚਿੰਗ ਆਪਣੇ ਕੋਲ ਅਵੇਲੇਬਲ ਆ, ਜਿਹੜੀਆਂ ਵੀ ਭੈਣਾਂ ਨੇ ਸਟਿਚ ਕਰਵਾ ਕੇ ਲੈਣੇ ਆ, ਪੂਰਾ ਸੂਟ ਵਧੀਆ ਯਾਨੀ ਕਿ ਸਟਿਚਿੰਗ ਹੋ ਕੇ ਵਿਦ ਦੁਪੱਟੇ ਲਾ ਕੇ ਸਾਰਾ ਉਸੇ ਤਰ੍ਹਾਂ ਤੁਹਾਡੇ ਕੋਲ ਬਣ ਕੇ ਜਾਣਗੇ, ਜਾ ਵੀ ਰਹੇ ਨੇ। ਇਸੇ ਲਈ ਕਹਿੰਦੀ ਹਾਂ ਇੰਸਟਾ ਦਾ ਪੇਜ ਫੋਲੋ ਕਰ ਲਓ। ਇੰਸਟਾ ਦੇ ਪੇਜ ਤੇ ਮੈਂ ਥੋੜ੍ਹੀਆਂ ਥੋੜ੍ਹੀਆਂ ਅਪਡੇਟਸ ਪਾਉਂਦੀ ਰਹਿੰਦੀ ਹਾਂ, ਜਿਨ੍ਹਾਂ ਦੇ ਕੋਰੀਅਰ ਨਿਕਲਦੇ ਨੇ, ਜਿਹੜੀਆਂ ਭੈਣਾਂ ਦੇ ਸੂਟ ਸਟਿਚ ਹੋ ਕੇ ਜਾਂਦੇ ਨੇ, ਉਹ ਇੰਸਟਾ ਤੇ ਉਹਦੀਆਂ ਮੈਂ ਸਟੋਰੀਆਂ ਵਗੈਰਾ ਅਸੀਂ ਪਾ ਦਿੰਨੇ ਆ, ਨਾਲ ਰੀਲਸ ਵਗੈਰਾ ਵੀ ਆਪਾਂ ਅਪਲੋਡ ਕਰ ਦਿੰਨੇ ਆ। ਤੇ ਤਾਂ ਕਰਕੇ ਇੰਸਟਾ ਦੀ ਆਈਡੀ ਹੈ ਜੀ Chahal collection ਸਤਾਈ, Chahal collection ਸਤਾਈ, ਉਹਨੂੰ ਜਾ ਕੇ ਫੋਲੋ ਕਰ ਲਓ ਤੇ ਉਹਦੇ ਤੇ ਤੁਹਾਨੂੰ ਇਹਦੀਆਂ ਸਾਰੀਆਂ ਇਸੇ ਤਰ੍ਹਾਂ ਦੇ ਡਿਜ਼ਾਈਨ ਵਗੈਰਾ ਜੋ ਵੀ ਰੈਡੀ ਹੁੰਦੇ ਆ, ਜਾਣੀ ਕਿ ਇਹ ਅਸੀਂ ਕਰਾਉਂਦੇ ਹੁੰਨੇ ਗੇ ਜਿੰਨਾ ਕੁ ਕਸਟਮਰ ਦੀ ਡਿਮਾਂਡ ਹੁੰਦੀ ਆ। ਕਾਰੀਗਰ ਆਪਣੇ ਕੋਲ ਸਾਰੇ ਹੈਗੇ ਨੇ, ਹੈਂਡ ਵਰਕ ਦਾ ਵੀ ਹੈਗਾ, ਥ੍ਰੈਡ ਵਰਕ ਦਾ ਵੀ ਹੈਗਾ। ਇਸ ਲਈ ਜਿੱਦਾਂ ਦਾ ਮਰਜ਼ੀ ਸੂਟ ਤੁਸੀਂ ਜਿੱਦਾਂ ਦੇ ਮਰਜ਼ੀ ਬੇਸ ਤੇ ਕਰਵਾਉਣਾ ਵਾ, ਸੇਮ ਉਦਾਂ ਦੇ ਬੇਸ ਤੇ, ਕਿਉਂਕਿ ਘੱਟ ਤੋਂ ਘੱਟ ਵੀ ਸੂਟ ਰੈਡੀ ਹੋ ਜਾਂਦਾ, ਜ਼ਿਆਦਾ ਤੋਂ ਜ਼ਿਆਦਾ ਜਿੰਨੇ ਤੱਕ ਤੁਸੀਂ ਵੀ ਲਿਜਾ ਸਕਦੇ ਹੋ ਸੂਟ ਉਨੇ ਤੱਕ ਹੀ ਰੈਡੀ ਹੋ ਜਾਊਗਾ। ਮੇਨ ਹੁੰਦਾ ਬੇਸ ਵੀ ਕਿੱਦਾਂ ਦਾ ਤੁਸੀਂ ਲਾਉਣਾ ਵਾ, ਸੈਮੀ 'ਚ ਜਾਣਾ, ਵਿਸਕੋਸ 'ਚ ਜਾਣਾ, ਉਦਾਂ ਦਾ ਹੀ ਫਿਰ ਰੈਡੀ ਹੋ ਜਾਂਦਾ। ਲਓ ਜੀ, ਦਿਖਾਉਣੀ ਆ ਸੂਟ, ਜ਼ਿਆਦਾ ਗੱਲਾਂ ਨਹੀਂ ਕਰਦੀ, ਵੀਡੀਓ ਆਲਮੋਸਟ ਹੀ ਕਾਫੀ ਲੰਬੀ ਹੋ ਜਾਣੀ ਆ। ਹਾਂ ਲਓ ਜੀ, ਇਹ ਭੈਣ ਨੇ ਜਿਹੜਾ ਰੈਡੀ ਕਰਵਾਇਆ, ਇਹ ਵਿਸਕੋਸ ਮਸਲੀਨ ਦੇ ਉੱਪਰ ਰੈਡੀ ਕਰਵਾਇਆ ਇਹਨਾਂ ਨੇ। ਵਿਸਕੋਸ ਮਸਲੀਨ ਦਾ ਇਹ ਇੱਕ ਫੈਬਰਿਕ ਹੁੰਦਾ, ਇਹਨੂੰ ਮਲਬਰੀ ਕਾਟਨ ਕਹਿੰਦੇ ਨੇ। ਬਹੁਤ ਵਧੀਆ, ਇਹ ਬਿਲਕੁਲ ਮਸਲੀਨ ਵਰਗਾ ਸਟੱਫ ਹੁੰਦਾ, ਬਸ ਇਹ ਵਿਸਕੋਸ ਦੇ ਵਿੱਚ ਸਭ ਤੋਂ ਉੱਪਰ ਵਾਲੀ ਕੁਆਲਿਟੀ ਜਿਹੜੀ ਬੇਸ ਦੀ ਚਲੀ ਜਾਂਦੀ ਆ ਉਹ ਵਾਲੀ ਹੁੰਦੀ ਆ। ਲਾਈਨਿੰਗ ਦੀ ਇਹਨੂੰ ਹੁੰਦੀ ਆ ਰਿਕੁਆਇਰ, ਪਰ ਇਹ ਦੋਨੇ ਮੌਸਮਾਂ 'ਚ ਪੈ ਜਾਂਦਾ ਵਾ। ਜਿਹੜੇ ਮਰਜ਼ੀ ਮੌਸਮ 'ਚ ਆਪਾਂ ਇਹਨੂੰ ਪਾ ਲਈਏ, ਹਰੇਕ ਮੌਸਮ ਦੇ ਵਿੱਚ ਇਹ ਵਾਲਾ ਸੂਟ ਆਪਾਂ ਵੇਅਰ ਕਰ ਸਕਦੇ ਹਾਂ। ਬਹੁਤ ਵਧੀਆ। ਇਸੇ ਤਰ੍ਹਾਂ ਇਹਦੇ ਘਰੇ ਘੇਰੇ ਦੇ ਉੱਪਰ ਦੇਖੋ ਡਿਜ਼ਾਈਨ ਆ। ਇਹ ਆਪਾਂ ਪਸ਼ਮੀਨੇ ਸੂਟਾਂ ਦੇ ਪਿਛਲੇ ਸਿਆਲਾਂ ਦੇ ਵਿੱਚ ਸਟਾਰਟ ਕੀਤਾ ਸੀ ਆਹ ਵਾਲਾ ਡਿਜ਼ਾਈਨ। ਬਹੁਤ ਵਧੀਆ ਭੈਣਾਂ ਨੇ ਲਾਈਕ ਕੀਤਾ, ਬਹੁਤ ਵਧੀਆ ਰਿਸਪੌਂਸ ਰਿਹਾ ਤੇ ਹਰ ਕਿਸੇ ਭੈਣ ਨੇ ਜਾਣੀ ਕਿ ਬਹੁਤ ਵਧੀਆ ਪਿਆਰ ਦਿੱਤਾ ਇਹ ਵਾਲੇ ਡਿਜ਼ਾਈਨ ਨੂੰ। ਸੇਮ ਹੀ ਕੰਮ ਬਾਹਾਂ ਦੇ ਉੱਪਰ ਮਿਲੂਗਾ। ਉਹਨਾਂ ਨੇ ਸਿੰਪਲ ਸੋਬਰ ਜਿਹਾ ਕਲਰ ਰਖਵਾਇਆ, ਸਿੰਪਲ ਸੋਬਰ ਜਿਹੇ ਉੱਪਰ ਕਲਰ ਥ੍ਰੈਡ ਵਰਕ ਦੇ ਥ੍ਰੈਡ ਦੇ ਵੀ ਰਖਵਾਏ ਨੇ ਤੇ ਵਧੀਆ ਜਾਣੀ ਕਿ ਬਹੁਤ ਸੋਹਣਾ ਸੂਟ ਇਹ ਰੈਡੀ ਹੋਇਆ। ਸਟਿਚਿੰਗ ਉਹਨਾਂ ਨੇ ਖੁਦ ਕਰਵਾਉਣੀ ਆ। ਬਹੁਤ ਸੋਹਣਾ ਹੀ ਸਾਰੀ ਥ੍ਰੈਡ ਦਾ ਕੰਮ ਆ, ਦੇਖ ਸਕਦੇ ਹੋ। ਤੇ ਨਾਲ ਉਹਨਾਂ ਨੇ ਜਿਹੜਾ ਦੁਪੱਟਾ ਲਗਵਾਇਆ, ਇਹ ਵਿਸਕੋਸ ਚਨੂਨ ਦਾ ਲਵਾਇਆ। ਜਿਹੜਾ ਕੱਲਾ ਦੁਪੱਟਾ ਹੀ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਹੁੰਦਾ ਵਾ, ਉਹ ਵਾਲਾ ਦੁਪੱਟਾ ਇਹ ਰੈਡੀ ਹੋਇਆ। ਕਮਲ ਚਨੂਨ ਦਾ ਦੁਪੱਟਾ ਵਾ ਜੀ ਇਹ, ਪੂਰੇ ਮਤਲਬ ਕਿ ਪੂਰੀ ਵਿਸਕੋਸ ਵਾਲੀ ਕੁਆਲਿਟੀ ਆ ਦੁਪੱਟੇ ਦੀ। ਇਸ ਤਰ੍ਹਾਂ ਇਹਦੇ ਫੋਰ ਸਾਈਡ ਔਰਗੈਂਜ਼ਾ ਦੀ ਬਿਲਕੁਲ ਜਿਵੇਂ ਵਰਕ ਦੇ ਵਿੱਚ ਕਲਰ ਨੇ ਉਦਾਂ ਦੀ ਲੈਸ ਦੇ ਦਿੱਤੀ ਗਈ ਆ। ਬਹੁਤ ਸੋਹਣੀ ਲੈਸ ਨਾਲ ਲੈਸ ਦਾ ਕੰਮ ਹੋ ਗਿਆ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਸਾਰਾ ਦੁਪੱਟਾ ਰੈਡੀ ਹੋਇਆ। ਯਾਨੀ ਕਿ ਬਹੁਤ ਸੋਹਣਾ ਸੂਟ ਰੈਡੀ ਹੋਇਆ, ਸਿੰਪਲ ਸੋਬਰ ਸਰਦਾਰੀ ਜਿਹਾ ਸੂਟ ਆ ਤੇ ਨਾਲ ਬਹੁਤ ਸੋਹਣਾ ਨਾਲ ਦੁਪੱਟਾ ਵਾ। ਇਦਾਂ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕਰਵਾ ਸਕਦੇ ਹੋ, ਕੋਈ ਆਪਣਾ ਡਿਜ਼ਾਈਨ ਇਹ ਵਾਲੇ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਫਾਈਨ ਆ ਇਹ। ਇੱਕ ਤਾਂ ਇਹਦੇ ਵਿੱਚ ਥੋੜੀ ਜਿਹੀ ਸ਼ਾਈਨ ਹੁੰਦੀ ਆ ਇਹ ਵਾਲੇ, ਕਿਉਂਕਿ ਇਹ ਮਸਲੀਨ ਤੇ ਚਲਿਆ ਜਾਂਦਾ। ਹਰੇਕ ਮੌਸਮ ਦੇ ਵਿੱਚ ਇਹਨੂੰ ਵੀਅਰ ਕਰ ਸਕਦੇ ਹੋ, ਪਰ ਇਹਨੂੰ ਇੰਨਾ ਕਾ ਵੀ ਅੰਡਰ ਜਿਹੜੀ ਲਾਈਨਿੰਗ ਹੁੰਦੀ ਆ ਉਹਦੀ ਜ਼ਰੂਰ ਰਿਕੁਆਇਰ ਰਹਿੰਦੀ ਹੈ। ਲਾਈਨਿੰਗ ਤੋਂ ਬਿਨਾਂ ਨਹੀਂ ਇਹ ਇੰਨਾ ਵਧੀਆ ਲੱਗਦਾ ਸੂਟ। ਆ ਲਓ ਜੀ, ਅਗਲਾ ਸੂਟ ਰੈਡੀ ਹੋਇਆ ਵਾ ਜੀ ਮਸਟਰਡ ਸ਼ੇਡ ਦੇ ਉੱਪਰ। ਦੇਖੋ, ਬਹੁਤ ਸੋਹਣਾ ਸ਼ੇਡ ਹੈ, ਇਹ ਵੀ ਬੁਟੀਕ ਦਾ ਡਿਜ਼ਾਈਨ ਆ ਜਿਹੜਾ ਕਿ ਉਹਨਾਂ ਨੇ ਸਾਨੂੰ ਸੈਂਡ ਕੀਤਾ ਸੀ। ਬਿਲਕੁਲ ਹੀ ਬਹੁਤ ਵਧੀਆ ਸਾਰਾ ਕੰਮ ਆ, ਨੀਟ ਐਂਡ ਕਲੀਨ, ਇੱਕ ਇੱਕ ਕੰਮ ਬਹੁਤ ਹੀ ਵਧੀਆ, ਯਾਨੀ ਕਿ ਪੂਰਾ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ ਵਾ। ਮਲਬਰੀ ਕਾਟਨ ਆ ਸਟੱਫ ਦਾ ਨਾਮ ਆ। ਬਹੁਤ ਭੈਣਾਂ ਕਨਫਿਊਜ਼ ਰਹਿੰਦੀਆਂ ਨੇ ਕਿ ਮਲਬਰੀ ਕਾਟਨ ਕੀ ਆ, ਕਿੱਦਾਂ ਦੀ ਆ, ਕੀ ਆਉਂਦੀ ਆ। ਇਹ ਜੀ ਮਸਲੀਨ ਹੀ ਹੁੰਦੀ ਆ, ਵਿਸਕੋਸ ਦੀ ਕੁਆਲਿਟੀ 'ਚ ਚਲੀ ਜਾਂਦੀ ਆ। ਬਹੁਤ ਵਧੀਆ, ਇੰਨਾ ਸੌਫਟ ਸਟੱਫ ਹੁੰਦਾ, ਜਮਾ ਹੀ ਸਮਝ ਲਓ ਦੇਸੀ ਘਿਓ ਕਹਿ ਲਈਏ, ਮਲਾਈ ਮੱਖਣ ਕਹਿ ਲਈਏ, ਉਦਾਂ ਦਾ ਸਟੱਫ ਆ ਇਹ। ਬਹੁਤ ਵਧੀਆ, ਪਰ ਇਹਦੀ ਲਾਈਨਿੰਗ ਦੀ ਜ਼ਰੂਰ ਰਿਕੁਆਇਰ ਰਹਿੰਦੀ ਆ ਇਹਨੂੰ, ਉਹ ਮੈਂ ਤੁਹਾਨੂੰ ਬਾਰ-ਬਾਰ ਹੀ ਕਹਿ ਰਹੀ ਆ। ਇਸ ਤਰ੍ਹਾਂ ਇਹਦਾ ਸਾਰਾ ਫਰੰਟ ਆ, ਤੇ ਇਹਦੀਆਂ ਜਿਹੜੀਆਂ ਬਾਹਾਂ ਬਣੀਆਂ ਹੋਈਆਂ ਨੇ ਉਹ ਹੈਵੀ ਨੇ। ਇਹ ਸੇਮ ਡਿਜ਼ਾਈਨ ਉਹਨਾਂ ਨੇ ਸਾਨੂੰ ਸੈਂਡ ਕੀਤਾ ਸੀ, ਸੇਮ ਡਿਜ਼ਾਈਨ ਦੇ ਉੱਪਰ ਇਹ ਦੋ ਸੂਟ ਰੈਡੀ ਹੋਏ। ਪਹਿਲਾਂ ਮੇਰਾ ਸੀ ਇੱਕ ਸੂਟ ਰੈਡੀ ਹੋਇਆ ਹੋਇਆ, ਸੇਮ ਇਹ ਭੈਣ ਦਾ ਸੂਟ ਰੈਡੀ ਹੋਇਆ। ਬਹੁਤ ਸੋਹਣਾ ਸਾਰਾ ਕੰਮ ਹੋਇਆ। ਨਾਲ ਇਹਦੇ ਜਿਹੜਾ ਦੁਪੱਟਾ ਵਾ ਹੈਗਾ ਵਾ, ਬੰਬਰ ਦਾ ਦੁਪੱਟਾ ਰੱਖਿਆ ਹੋਇਆ। ਲਓ ਜੀ, ਬੰਬਰ ਦਾ ਨਾਲ ਦੁਪੱਟਾ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦੇ ਕੇ, ਜਿੱਦਾਂ ਦੀ ਮਰਜ਼ੀ ਲੈਸ ਲਗਵਾ ਸਕਦੇ ਹੋ, ਉਦਾਂ ਦੀ ਥ੍ਰੈਡ ਵਰਕ, ਜਿੱਦਾਂ ਦੇ ਥ੍ਰੈਡ ਚੱਲਦੇ ਆ ਉਦਾਂ ਦੀਆਂ ਹੀ ਲੈਸਾਂ ਨਾਲ ਲੱਗ ਕੇ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ ਦੁਪੱਟੇ ਨੂੰ। ਇਹ ਵੀ ਤੁਸੀਂ ਚਾਹੇ ਕਾਟਨ ਤੇ ਕਰਾ ਲਓ, ਕਿਸੇ ਵੀ ਸਟੱਫ ਤੇ ਕਰਾ ਲਓ, ਕਿਸੇ ਵੀ ਕਲਰ ਤੇ ਕਰਾ ਲਓ, ਜਿੱਦਾਂ ਦੇ ਮਰਜ਼ੀ ਕਲਰ ਤੇ ਕਰਾ ਸਕਦੇ ਹੋ। ਪ੍ਰਾਈਸ, ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਪ੍ਰਾਈਸ ਤਾਂ ਪੁੱਛਿਓ ਵੀ ਤੁਸੀਂ ਕਿਹੜੇ ਫੈਬਰਿਕ ਤੇ ਕਰਵਾਉਣਾ ਵਾ, ਕਿਹੜੇ ਕਿਹੜੇ ਕਿੱਦਾਂ ਦਾ ਦੁਪੱਟਾ ਲਗਵਾਉਣਾ। ਦੁਪੱਟੇ ਦਾ ਤੁਹਾਨੂੰ ਪਤਾ ਪੰਜ ਸੌ ਤੋਂ ਸਟਾਰਟ ਹੋ ਜਾਂਦੇ, ਜਿਵੇਂ pure the dupatta with dye with finishing ਹੋ ਕੇ ਪੰਜ ਸੌ ਦੇ ਵਿੱਚ ਸੂਟ ਦੇ ਨਾਲ ਲੱਗ ਜਾਂਦਾ ਵਾ। ਇਸ ਲਈ ਮੇਨ ਹੁੰਦਾ ਫੈਬਰਿਕ ਕਿਹੜੇ ਤੇ ਕਰਵਾਉਣਾ, ਕਿੱਦਾਂ ਦਾ ਤੁਸੀਂ ਦੁਪੱਟਾ ਲਗਾਉਣਾ ਚਾਹੁੰਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਜੇ ਕੋਈ ਆਪਣਾ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ, ਉਦਾਂ ਦਾ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਇਹ ਤਾਂ ਦੋ ਸੂਟ ਹੈਗੇ ਨੇ ਜਿਹੜੀਆਂ ਕਿਸੇ ਭੈਣ ਦੇ ਰੈਡੀ ਹੋਏ ਹੋਏ ਨੇ, ਤੇ ਆਹ ਦੋ ਸੂਟ ਆਪਣੇ ਕੋਲ ਆਲਰੇਡੀ ਰੈਡੀ ਨੇ। ਜਿਵੇਂ ਕਿ ਮੂਹਰੇ ਰੱਖੜੀਆਂ ਆ ਰਹੀਆਂ, ਦਿਨ ਤਿਉਹਾਰ ਆ ਰਹੇ ਨੇ, ਤਾਂ ਤੁਸੀਂ ਇਹ ਵਾਲੇ ਲੈਣਾ ਚਾਹੁੰਦੇ ਹੋ, ਛੇ ਮੀਟਰ ਇਹ ਫੈਬਰਿਕ ਆ, ਛੇ ਮੀਟਰ ਦਾ ਫੈਬਰਿਕ ਮਿਲੂਗਾ ਤੁਹਾਨੂੰ। ਆ ਲਓ ਜੀ, ਇਹ ਹੈਗੀ ਆ, ਦੇਖੋ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਸਾਰੇ ਘੇਰੇ ਦੇ ਉੱਪਰ, ਨਾਲ ਦੁਪੱਟਾ ਲੱਗ ਕੇ ਇਹਦਾ ਪ੍ਰਾਈਸ ਸ਼ੋ ਹੋਊਗਾ। ਪਿਓਰ ਦੇ ਦੁਪੱਟੇ ਦੇ ਨਾਲ ਪੂਰੀ ਡਾਈ ਹੋ ਕੇ, ਨਾਲ ਲੈਸ ਦੀ ਫਿਨਿਸ਼ਿੰਗ ਦੇ ਕੇ ਸਾਢੇ ਬਾਈ ਸੌ ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਬਹੁਤ ਵਧੀਆ ਰਾਮਟੈਕਸ ਦਾ ਸਾਰਾ ਬੇਸ ਲੱਗਿਆ, ਫੈਬਰਿਕ ਬਹੁਤ ਸੋਹਣਾ, ਕੱਲਾ ਫੈਬਰਿਕ ਫੈਬਰਿਕ ਅੱਠ ਨੌ ਸੌ ਦਾ ਵਾ, ਯਾਨੀ ਕਿ ਤੁਸੀਂ ਲਓਗੇ ਤਾਂ ਹਜ਼ਾਰ ਤੱਕ ਆਰਾਮ ਦੇ ਨਾਲ ਫੈਬਰਿਕ ਹੀ ਤੁਹਾਨੂੰ ਇਹ ਮਿਲਣਾ। ਫਿਰ ਉੱਤੇ ਵਰਕ ਹੋਇਆ, ਨਾਲ ਫਿਰ ਦੁਪੱਟਾ, ਡਾਈ ਸਭ ਕੁਝ ਪਾ ਕੇ ਪਿਓਰ ਦਾ ਦੁਪੱਟਾ ਤੁਹਾਨੂੰ ਯਾਨੀ ਕਿ ਸਾਢੇ ਬਾਈ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਤੁਸੀਂ ਕਲਰ ਇਹ ਚੈੱਕ ਕਰ ਸਕਦੇ ਹੋ, ਪਰ ਜੇ ਤੁਸੀਂ ਇਹ ਕਿਸੇ ਹੋਰ ਡਿਜ਼ਾਈਨ ਤੇ, ਮਤਲਬ ਕਿ ਹੋਰ ਕਿਸੇ ਫੈਬਰਿਕ ਤੇ, ਹੋਰ ਕਿਸੇ ਕਲਰ ਤੇ ਕਰਵਾਉਣਾ ਇਹ ਵਾਲਾ ਡਿਜ਼ਾਈਨ, ਉਹ ਤੇ ਵੀ ਕਰਵਾ ਸਕਦੇ ਹੋ। ਕਾਫੀ ਟ੍ਰੈਂਡਿੰਗ ਡਿਜ਼ਾਈਨ ਆ ਇਹ, ਬਾਹਾਂ ਦੇ ਉੱਪਰ ਵੀ ਕੰਮ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ। ਤੇ ਜਿਹੜੀ ਵੀ ਭੈਣ ਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਦੋ ਕਲਰਾਂ ਦੇ ਉੱਪਰ ਇਹ ਆਪਣੇ ਕੋਲ ਰੈਡੀ ਨੇ। ਇਹਦਾ ਡਿਜ਼ਾਈਨ ਇਹਦੇ ਨਾਲੋਂ ਥੋੜਾ ਜਿਹਾ ਡਿਫਰੈਂਟ ਆ। ਆ ਲਓ ਜੀ, ਇਹਦਾ ਡਿਜ਼ਾਈਨ ਇਦਾਂ ਵਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਚੈੱਕ ਕਰ ਸਕਦੇ ਹੋ। ਤੇ ਇਹ ਹੈਗਾ ਜੀ ਇਹਦੇ ਉੱਤੇ ਫਲਾਵਰ ਬਣਿਆ ਹੋਇਆ, ਬਾਹਾਂ ਦੇ ਉੱਪਰ ਸਾਰੀ ਕੱਟ ਵਰਕ ਹੋ ਕੇ ਬਹੁਤ ਸੋਹਣਾ ਇਹ ਵੀ ਕੰਮ ਹੋਇਆ। ਦੋਨਾਂ ਦੇ ਦੋਨੇ ਸੂਟ ਸਾਢੇ ਬਾਈ ਸੌ ਦੇ ਵਿੱਚ ਵਿਦ ਦੁਪੱਟਾ, ਵਿਦ ਡਾਈ ਸਭ ਕੁਝ ਹੋ ਕੇ ਤੁਹਾਡੇ ਘਰ ਤੱਕ ਪਹੁੰਚੂਗਾ। ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਦੋ ਸੂਟ ਆਪਣੇ ਕੋਲ ਰੈਡੀ ਪਏ ਨੇ ਇਹ, ਠੀਕ ਹੈ ਜੀ।
ਤੇ ਇਹਨਾਂ ਦਾ ਜਿਹੜਾ ਆਹ ਮਿਲੂਗਾ ਤੁਹਾਨੂੰ ਫੈਬਰਿਕ ਵੀ ਛੇ ਛੇ ਮੀਟਰ ਦਾ ਮਿਲੂਗਾ, ਜਿਵੇਂ ਮਰਜ਼ੀ ਖੁੱਲੇ ਡੁੱਲੇ ਸੂਟ ਤੁਸੀਂ ਬਣਾ ਸਕਦੇ ਹੋ। ਲਓ ਜੀ, ਅੱਜ ਦੀ ਮੇਨ ਵੀਡੀਓ ਜਿਹੜੀ ਕਿ ਚੱਲ ਰਹੀ ਹੈ ਆਪਣੀ, ਟੈਬੀ ਲਾਈਨਿੰਗ ਦਾ ਜਿਹੜਾ ਬੇਸ ਆਇਆ ਉਹਦੇ ਉੱਪਰ ਮੈਂ ਬਣਾਉਣ ਲੱਗੀ ਸੀ। ਪਹਿਲਾਂ ਮੈਂ ਸੋਚਿਆ ਸੂਟ ਦਿਖਾ ਦਾਂ, ਇਹ ਰੋਜ਼ ਰਹਿ ਜਾਂਦੇ ਨੇ, ਫਿਰ ਇਹ ਚਲੇ ਜਾਣੇ ਨੇ ਜੀ। ਆ ਲਓ, ਟੈਬੀ ਲਾਈਨਿੰਗ ਆ ਇਹ, ਦੇਖੋ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਆ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਿਨਾਂ ਵਰਕ ਤੋਂ, ਕੁਛ ਕੰਮ ਨਹੀਂ ਹੈ, ਸਿਰਫ ਜਸਟ ਫੈਬਰਿਕ ਪ੍ਰਿੰਟਿੰਗ। ਇਹ ਸ਼ਰਟ ਆ, ਕੋਈ ਇਹ ਤੇ ਮਤਲਬ ਕਿ ਥ੍ਰੈਡ ਵਰਕ ਦਾ ਕਿਸੇ ਚੀਜ਼ ਦਾ ਕੰਮ ਨਹੀਂ ਹੋਇਆ ਹੋਇਆ, ਬਹੁਤ ਸੋਹਣਾ। ਨਾਲ ਇਹਦੇ ਕੰਟਰਾਸਟ ਰਹੂਗੀ ਬਾਟਮ, ਵਿਸਕੋਸ ਮਸਲੀਨ ਦੀ ਬਾਟਮ ਲੱਗੀ ਹੋਈ ਆ, ਬਹੁਤ ਸੋਹਣੀ ਪਰਪਲ ਸ਼ੇਡ ਆ ਇਹ। ਤੇ ਨਾਲ ਇਹਨਾਂ ਦੇ ਵਿਸਕੋਸ ਮਸਲੀਨ ਦੇ ਹੈਗੇ ਦੁਪੱਟੇ, ਮੈਚਿੰਗ ਬਾਟਮ ਆ। ਆ ਲਓ ਜੀ, ਇਦਾਂ ਹੈਗਾ ਇਹਦਾ ਦੁਪੱਟਾ, ਦੇਖੋ ਕਿੰਨਾ ਸੋਹਣਾ, ਚੈੱਕ ਕਰ ਸਕਦੇ ਹੋ, ਦੁਪੱਟਾ ਬਹੁਤ ਸੋਹਣਾ ਲੱਗਿਆ ਹੋਇਆ ਨਾਲ ਇਹਦੇ ਦੁਪੱਟਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਫਰਸਟ ਕਲਰ ਆਪਾਂ ਖੋਲ ਹੀ ਲਿਆ ਵਾ, ਸੈਕਿੰਡ ਕਲਰ ਹੋ ਗਿਆ ਇਹਦੇ ਵਿੱਚ ਮਹਿੰਦੀ ਆ, ਮੂੰਗੀਆ ਜਿਹਾ ਸ਼ੇਡ ਆ, ਮੂੰਗੀਆ ਸ਼ੇਡ। ਡਿਜ਼ਾਈਨਿੰਗ ਬਹੁਤ ਸੁਪਰ ਹਿੱਟ ਆ ਤੇ ਫੈਬਰਿਕ ਪੂਰਾ ਸੁਪਰ ਹਿੱਟ ਆ, ਬਹੁਤ ਜ਼ਿਆਦਾ ਡਿਮਾਂਡ ਦੇ ਉੱਪਰ ਚੱਲ ਰਿਹਾ। ਪ੍ਰਾਈਸ ਸਾਰਿਆਂ ਦਾ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਣਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਇਹ ਇੱਕ ਸੈੱਟ ਆ ਜਿਹੜਾ ਆਪਣੇ ਕੋਲ ਆਇਆ ਵਾ। ਆ ਲਓ, ਅਗਲਾ ਹੈਗਾ ਇਹਦੇ ਵਿੱਚ ਆਹ ਵਾਲਾ ਮਜੈਂਟਾ ਸ਼ੇਡ, ਇਹ ਵੀ ਬਹੁਤ ਸੋਹਣਾ ਵਾ। ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਵੀ ਕਲਰ ਤੁਸੀਂ ਲੈਣਾ ਸਕਰੀਨਸ਼ਾਟ ਲੈ ਕੇ। ਟੈਬੀ ਲਾਈਨਿੰਗ ਜਿਹੜੀ ਸਭ ਤੋਂ ਜ਼ਿਆਦਾ ਵਿਸਕੋਸ ਕੁਆਲਿਟੀ ਆ, ਪੂਰੇ ਬ੍ਰਾਂਡ ਦੀ ਆ, ਕੋਈ ਲੋਕਲ ਨਹੀਂ, ਕੁਛ ਨਹੀਂ, ਬਿਲਕੁਲ ਮਤਲਬ ਕਿ ਜਮਾਂ ਹੀ ਸੌਫਟ ਵਾਲਾ ਬੇਸ ਆ। ਇੱਕ ਪਰਸੈਂਟ ਵੀ ਹੱਥ ਲਾ ਕੇ ਇਹ ਨਹੀਂ ਕੋਈ ਕਹਿ ਸਕਦਾ ਵੀ ਇਹ ਸਿੰਥੈਟਿਕ ਬੇਸ ਆ, ਇੰਨਾ ਜ਼ਿਆਦਾ ਸੌਫਟ ਬੇਸ ਆ ਇਹ। ਤੇ ਪੂਰੀ ਵਿਸਕੋਸ ਦੀ ਕੁਆਲਿਟੀ ਆ, ਚੈੱਕ ਕਰ ਸਕਦੇ ਹੋ। ਜੇ ਬ੍ਰਾਂਡ ਕਿਹਾ ਤਾਂ ਬ੍ਰਾਂਡ ਹੀ ਮਿਲੂਗਾ। ਬਹੁਤ ਵਧੀਆ ਸਾਰਾ ਹੈਗਾ ਇਹਦਾ ਫੈਬਰਿਕ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਅਗਲਾ ਸੂਟ ਜਿਹੜਾ ਮੈਂ ਦਿਖਾਉਣ ਲੱਗੀ ਆ, ਇਹ ਹੈਗਾ ਜੀ ਫੋਟੋ ਵਾਲਾ ਪੀਸ। ਆ ਲਓ, ਆਹ ਵਾਲਾ ਪੀਸ ਆ, ਇਹ ਆਪਣੇ ਕੋਲ ਜਿਹੜਾ ਚੱਲ ਰਿਹਾ ਕਾਫੀ ਟ੍ਰੈਂਡਿੰਗ ਦੇ ਵਿੱਚ। ਇਹਦੇ ਨਾਲ ਦਾ ਇੱਕ ਪਹਿਲਾਂ ਚਾਰ ਕਲਰਾਂ ਉੱਪਰ ਸੈੱਟ ਆਏ ਸੀ ਆਪਣੇ ਕੋਲੇ, ਜਿਹੜੇ ਕਿ ਸੋਲਡ ਆਊਟ ਹੋ ਚੁੱਕੇ ਨੇ, ਪਰ ਹੁਣ ਆਪਣੇ ਕੋਲੇ ਫੇਰ ਛੇ ਕਲਰਾਂ ਉੱਪਰ ਇਹ ਬਣ ਕੇ ਆ ਗਿਆ ਵਾ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਇਹਦਾ ਗਲਾ। ਲਓ ਜੀ, ਇਹ ਹੈਗਾ ਸਾਰਾ ਗਲੇ ਨੈਕ ਦੇ ਉੱਪਰ ਕੰਮ ਹੋਇਆ, ਬਹੁਤ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਤੇ ਨਾਲ ਹੀ ਹੋਇਆ ਹੋਇਆ ਜੀ ਇੱਧਰ ਬਾਹਾਂ ਦੇ ਉੱਪਰ ਸੇਮ ਲੈਸਿਸ ਦਾ ਕੰਮ ਹੋਇਆ ਹੋਇਆ।
ਤੇ ਪੱਲੇ ਦੇ ਉੱਪਰ ਸੇਮ ਕੰਮ ਹੋਇਆ ਹੋਇਆ, ਬਹੁਤ ਸੋਹਣਾ ਲੈਸਿਸ ਦਾ ਕੰਮ ਪੱਲੇ ਦੇ ਉੱਪਰ ਆ। ਡਿਜ਼ਾਈਨ ਬਹੁਤ ਸੋਹਣਾ, ਬਹੁਤ ਸੁਪਰ ਹਿੱਟ ਚੱਲ ਰਿਹਾ। ਟੈਬੀ ਲਾਈਨਿੰਗ ਦੀ ਸ਼ਰਟ ਆ ਤੇ ਨਾਲ ਵਿਸਕੋਸ ਪਿਓਰ ਸਿਲਕ ਦੀ ਆਊਗੀ ਬਾਟਮ, ਬਹੁਤ ਵਧੀਆ ਬੈਸਟ ਕੁਆਲਿਟੀ ਦੀ। ਵਿਸਕੋਸ ਜਦ ਕਹਤਾ ਤਾਂ ਇਹ ਤੋਂ ਉੱਪਰ ਕੋਈ ਕੁਆਲਿਟੀ ਨਹੀਂ ਹੁੰਦੀ ਜੀ। ਬਹੁਤ ਵਧੀਆ ਪਿਓਰ ਸਿਲਕ ਦੀ ਬਾਟਮ ਆ। ਬਾਟਮ ਦੇ ਉੱਤੇ ਸਾਰੇ ਤੁਸੀਂ ਦੇਖ ਸਕਦੇ ਹੋ ਥ੍ਰੈਡ ਦਾ ਸਾਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਕਲਰ ਕੰਟਰਾਸਟ ਨੇ। ਤੇ ਨਾਲ ਜਿਹੜਾ ਇਹਨਾਂ ਦੇ ਦੁਪੱਟਾ ਮਿਲਣਾ ਵਾ, ਵਿਸਕੋਸ ਮਸਲੀਨ ਦਾ ਹੀ ਦੁਪੱਟਾ ਮਿਲੂਗਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਹੈਗਾ ਦੁਪੱਟਾ, ਬਹੁਤ ਸੋਹਣਾ ਟਾਈ ਡਾਈ ਹੋਇਆ ਹੋਇਆ ਦੁਪੱਟਾ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਜਿਹੜਾ ਮਰਜ਼ੀ ਕਲਰ ਚੱਕ ਲਓ, ਬਹੁਤ ਸੋਹਣੀ ਕੁਆਲਿਟੀ ਆ, ਬਹੁਤ ਸੋਹਣੇ ਬੇਸ ਲੱਗੇ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਓਰੀਜਨਲ ਪੀਸ ਨੇ। ਇਹ ਨਾ ਸੋਚਿਓ ਕਿ ਇਹ ਸਟਾਰਟਿੰਗ ਦਾ ਜਦੋਂ ਇਹਨਾਂ ਦੀ ਡੁਪਲੀਕੇਸੀ ਨਿਕਲਦੀ ਹੈ ਨਾ ਹਰ ਚੀਜ਼ ਦੀ, ਤੁਹਾਨੂੰ ਪਤਾ ਕਿ ਓਰੀਜਨਲ ਤਾਂ ਬਾਅਦ ਚੋਂ ਆਉਂਦੇ ਆ, ਡੁਪਲੀਕੇਟ ਪਹਿਲਾਂ ਚੀਜ਼ ਆਪਣੇ ਆ ਜਾਂਦੀ ਆ। ਇਸ ਲਈ ਡੁਪਲੀਕੇਟ ਵੀ ਮਿਲਦੇ ਆ ਮਾਰਕੀਟ ਦੇ ਵਿੱਚ ਜਿਹੜੇ ਕਿ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਤੱਕ ਆਰਾਮ ਦੇ ਨਾਲ ਸੇਲ ਹੋ ਰਹੇ ਆ। ਪਰ ਜੋ ਕੁਆਲਿਟੀ ਮੈਂ ਦੱਸ ਰਹੀ ਹਾਂ ਇਹਨਾਂ ਦੀ ਵਿਸਕੋਸ ਦੀ ਕੁਆਲਿਟੀ ਆ, ਸ਼ਰਟ ਦੀ ਵਿਸਕੋਸ ਪਿਓਰ ਦੀ, ਪਿਓਰ ਸਿਲਕ ਦੀ ਬਾਟਮ ਲੱਗੀ ਆ, ਨਾਲ ਸਾਰਾ ਕੰਮ ਫਿਨਿਸ਼, ਓਰੀਜਨਲ ਪੀਸ ਨੇ, ਕੋਈ ਕਾਪੀ ਨਹੀਂ ਹੈਗੀ। ਇਸ ਲਈ ਪ੍ਰਾਈਸ ਵੀ ਉਦਾਂ ਦਾ ਹੀ ਰਹੂਗਾ ਜਿੱਦਾਂ ਦੇ ਇਹ ਪੀਸ ਨੇ। ਆ ਲਓ, ਅਗਲਾ ਪੀਸ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ, ਸੇਮ ਇਹਦੇ ਵਿੱਚ ਹੀ ਆ। ਇਹ ਕਰੀਮ ਕਲਰ ਦੇ ਉੱਪਰ ਆ, ਇਹ ਲਾਈਟ ਜਿਹਾ ਕਲਰ ਆ, ਸਕਾਈ ਜਿਹਾ ਲਾਈਟ ਕਲਰ, ਬਹੁਤ ਸੋਹਣਾ ਗ੍ਰੇ ਕਲਰ। ਆ ਲਓ, ਗ੍ਰੇ ਕਲਰ ਦੇ ਨਾਲ ਆ ਇਹ। ਇਹਦੇ ਵਿੱਚ ਸੈਕਿੰਡ ਕਲਰ ਇਹ ਵਾਲਾ ਵਾ, ਥਰਡ ਕਲਰ ਹੈਗਾ ਇਹਦੇ ਵਿੱਚ ਪਰਪਲ ਸ਼ੇਡ। ਇਹ ਨਿਊ ਕਲਰ ਐਡ ਆਨ ਹੋ ਗਿਆ ਇਹਦੇ ਵਿੱਚ, ਬਹੁਤ ਸੋਹਣਾ। ਆ ਲਓ ਜੀ, ਫੋਰਥ ਕਲਰ ਹੈਗਾ ਜੀ ਇਹਨਾਂ ਵਿੱਚ ਬਲੈਕ ਕਲਰ। ਫੋਰਥ ਕਲਰ ਹੈਗਾ ਇਹਦਾ ਬਲੈਕ। ਡਿਜ਼ਾਈਨ ਬਹੁਤ ਸੁਪਰ ਹਿੱਟ ਆ, ਪ੍ਰਿੰਟਿੰਗ ਪੂਰੀ ਸੁਪਰ ਹਿੱਟ ਚੱਲ ਰਹੀ ਆ। ਤੇ ਫਿਫਥ ਕਲਰ ਹੈਗਾ ਜੀ ਫਰੋਜ਼ੀ ਸ਼ੇਡ। ਪੰਜੇ ਦੇ ਪੰਜੇ ਹੀ ਕਲਰ ਬਹੁਤ ਸੋਹਣੇ, ਬਹੁਤ ਸੁਪਰ ਹਿੱਟ ਆ, ਜਿਹੜਾ ਮਰਜ਼ੀ ਪੀਸ ਚੱਕ ਲਓ। ਜਿਹੜਾ ਸਿਕਸਥ ਕਲਰ ਆ ਉਹ ਸੇਮ ਅਸੀਂ ਫੋਟੋ ਵਾਲਾ ਪੀਸ ਆ ਜਿਹੜਾ, ਉਹਦੇ ਦੋ ਕਲਰ ਮੰਗਵਾਏ ਹੋਏ ਨੇ ਤਾਂ ਕਿ ਕਿਉਂਕਿ ਫੋਟੋ ਵਾਲੇ ਪੀਸ ਦੀ ਵੱਧ ਡਿਮਾਂਡ ਰਹਿੰਦੀ ਆ। ਤੇ ਇਹਦੇ ਵਿੱਚ ਕਲਰ ਬਾਕੀ ਸੂਟ ਜਿੰਨੇ ਮਰਜ਼ੀ ਲਓ, ਇੱਕ ਲਓ ਚਾਹੇ ਇੱਕ ਇੱਕ ਨਾਲ ਦੇ ਚਾਰ ਚਾਰ ਪੰਜ ਪੰਜ ਲਓ, ਪੂਰੀ ਕੁਆਂਟੀਟੀ ਦੇ ਵਿੱਚ ਸੂਟ ਮਿਲਣਗੇ, ਇਦਾਂ ਦਾ ਕੋਈ ਚੱਕਰ ਨਹੀਂ ਹੈਗਾ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਵਧੀਆ ਪ੍ਰਾਈਸ ਰੇਂਜ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਲਓ। ਸਾਰੇ ਸੂਟਾਂ ਦੀਆਂ ਬਾਟਮ ਦੇ ਉੱਤੇ ਵਰਕ ਆਊਗਾ, ਨਾਲ ਬਹੁਤ ਸੋਹਣੇ ਦੁਪੱਟੇ ਨੇ ਤੇ ਬਹੁਤ ਵਧੀਆ ਸ਼ਰਟਸ ਲੱਗੀਆਂ ਹੋਈਆਂ ਨੇ।
ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਤੇ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਿਆ ਹੋਵੇ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।